ਛੈਲ ਮਾਰੇ ਅਲਮ ਪਾਨ ਖਾਰੇ ਲੱਗੇ ਛੈਲ ਮਾਰੇ ਰਹੇ ਖੱਟ ਐਸੇ ਮਹਾਵੀਰ ਜੈਸੇ, ਰਹੇ ਖੱਟ ਐਸੇ ਮਹਾਵੀਰ ਜੈਸੇ।
ਉਹ ਜ਼ਿੰਦਗੀ ਜਿਉਣ ਦਾ ਢੰਗ ਗੁਰਬਾਣੀ ਦੱਸਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਜੀ ਬਾਬਾ ਬੋਹੜ ਸਾਹਿਬ ਪਾਤਸ਼ਾਹੀ ਛੇਵੀਂ ਅਗਵਾੜ ਲੋਪੋਂ ਜਗਰਾਉਂ। ਅੱਜ ਸਾਨੂੰ ਟੋਡਰਮੱਲ ਸੁਸਾਇਟੀ ਚੈਰੀਟੇਬਲ ਦੇ ਵੱਲੋਂ ਸੱਦਾ ਪੱਤਰ ਆਇਆ ਸੀਗਾ ਤੇ ਸਾਨੂੰ ਸਾਡਾ ਵੀਰ ਲਖਵਿੰਦਰ ਸਿੰਘ, ਜਿਹੜੇ ਇਹਨੂੰ ਲੀਡ ਕਰਦੇ ਨੇ ਸੁਸਾਇਟੀ ਨੂੰ, ਟੋਡਰਮੱਲ ਨੂੰ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਇਹ ਮਨੁੱਖਤਾ ਦੀ ਸੇਵਾ ਕਰਦੇ ਨੇ। ਗਿਆਰਾਂ ਜੋੜਿਆਂ ਦਾ ਅੱਜ ਸਮੂਹਿਕ ਤੌਰ ਤੇ ਵਿਆਹ ਹੋਇਆ ਤੇ ਉਹ ਜੋੜੇ ਨੂੰ ਵੀ ਪ੍ਰਮਾਤਮਾ ਲੰਬੀ ਉਮਰ ਬਖਸ਼ੇ ਔਰ ਨਾਲ ਲੱਗਦੇ ਹੀ ਟੋਡਰਮੱਲ ਸੁਸਾਇਟੀ ਜੋ ਮਨੁੱਖਤਾ ਦੀ ਸੇਵਾ ਕਰ ਰਹੀ ਹੈ ਇਸ ਇਲਾਕੇ ਦੇ ਵਿੱਚ, ਪ੍ਰਮਾਤਮਾ ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਬਲ ਬਖਸ਼ੇ ਹਰ ਪ੍ਰਕਾਰ ਦਾ, ਤਾਂ ਕਿ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ ਇਹਨਾਂ ਵਰਗੇ ਵੀਰਾਂ ਦੀ ਹੋਰ ਲੋੜ ਆ। ਇਹਨਾਂ ਤੁਹਾਡੇ ਹੀ ਮੀਡੀਆ ਦੇ ਨਾਲ ਅਸੀਂ ਇਹ ਅਪੀਲ ਕਰਾਂਗੇ, ਜਿੰਨੇ ਵੀ ਸਾਡੇ ਬਾਹਰ ਬੈਠੇ ਐਨ ਆਰ ਵੀਰ ਨੇ, ਇਸ ਸੰਸਥਾ ਨਾਲ ਜੁੜੇ ਨੇ ਜਾਂ ਇਸ ਸੰਸਥਾ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜੀ ਆਇਆਂ ਨੂੰ ਆ, ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ। ਇਸ ਟੋਡਰਮੱਲ ਸੁਸਾਇਟੀ ਦੇ ਜਿਹੜੀ ਹੈਗੀ ਆ ਬਾਜੂ ਟੀਮ, ਉਹਨੂੰ ਹੋਰ ਵੀ ਉਹ ਬਲ ਬਖਸ਼ੇ ਹਰ ਪ੍ਰਕਾਰ ਦਾ, ਤਨ ਤੋਂ ਤਨ ਤੋਂ, ਮਨ ਤੋਂ, ਧਨ ਤੋਂ, ਹਰ ਪ੍ਰਕਾਰ ਦੀ ਸੇਵਾ ਬਖਸ਼ੇ, ਤਾਂ ਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਸਾਨੂੰ ਇਕੱਠਿਆਂ ਹੋ ਕੇ ਆਪਣੇ ਸਮਾਜ ਨੂੰ ਜੋੜਨ ਲਈ ਇਸ ਪ੍ਰਕਾਰ ਦੀਆਂ ਸੁਸਾਇਟੀਜ਼ ਦਾ ਬਹੁਤ ਜ਼ਿਆਦਾ ਲੋੜ ਹੈ। ਸੋ ਮੈਂ ਅਪੀਲ ਕਰਾਂਗਾ ਫਿਰ ਦੁਬਾਰਾ ਤੋਂ, ਟੋਡਰਮੱਲ ਸੁਸਾਇਟੀ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਬਖਸ਼ੇ। ਸਾਡਾ ਵੀਰ ਲਖਵਿੰਦਰ ਸਿੰਘ ਸੇਵਾ ਲੱਗਿਆ ਹੋਇਆ ਕਰਨ ਪਿਛਲੇ ਗਿਆਰਾਂ ਸਾਲਾਂ ਤੋਂ, ਤੇ ਜਿਨ੍ਹਾਂ ਦੇ ਮਗਰ ਸੀਗਾ ਸਾਡੀ ਭੈਣ ਖੜੀ ਹੈ ਸੁਖਵਿੰਦਰ ਕੌਰ ਤੇ ਬਾਬਾ ਜੰਗ ਸਿੰਘ ਜੀ, ਜੋ ਇਸ ਦੁਨੀਆ ਵਿੱਚ ਨਹੀਂ ਹਨ, ਉਹ ਬੂਟਾ ਲਾ ਗਏ ਸੀਗੇ। ਉਸ ਬੂਟੇ ਨੂੰ ਇਹ ਵੀਰ ਬੜੇ ਹੀ ਤਨ ਮਨ ਤੋਂ ਸਿੰਜ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇੱਥੇ ਆ ਕੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਹਰ ਪ੍ਰਕਾਰ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੇ ਵਿਆਹ ਕੀਤੇ।
ਹਾਂਜੀ, ਜਿਹੜੀ ਗਿਆਰਾਂ ਸਾਲਾਂ ਤੋਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਹੈ ਜਿਹੜੀ ਇਹ ਨਿਰੰਤਰ ਸੇਵਾਵਾਂ ਕਰ ਰਹੀ ਹੈ ਜੀ। ਅੱਜ ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਾਲ ਅਸੀਂ ਸੱਤ ਧੀਆਂ ਦੇ ਵਿਆਹ ਕੀਤੇ ਸੀ। ਇਸ ਸਾਲ ਅਸੀਂ ਜਿਹੜਾ ਵੱਡਾ ਪ੍ਰੋਗਰਾਮ ਗੁਰਦੁਆਰਾ ਬੋਹੜ ਸਾਹਿਬ ਉਲੀਕਿਆ ਸੀਗਾ, ਜਿਹੜਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਔਰ ਲੋਕਲ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹ ਪ੍ਰੋ ਜਿਹੜਾ ਪ੍ਰੋਗਰਾਮ ਆ ਸਾਰਾ, ਉਹ ਗਿਆਰਾਂ ਧੀਆਂ ਦੇ ਵਿਆਹ ਹੋਇਆ ਸੀ। ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਲੰਮੇ ਸਮੇਂ ਤੋਂ ਇੱਕ ਸੁਪਨਾ ਹੈ ਜੀ ਕਿ ਜੋ ਅਸੀਂ ਧੀਆਂ ਦੇ ਵਿਆਹ ਕਰ ਤਾਂ ਇੱਥੇ ਕਰਦੇ ਹੀ ਕਰਦੇ ਆ, ਕਈ ਬਿਮਾਰ ਹੁੰਦੇ ਨੇ ਮਰੀਜ਼, ਉਹਨਾਂ ਦੇ ਅਸੀਂ ਇਲਾਜ ਵੀ ਕਰਾਉਣ ਦੇ ਲਈ ਮਰੀਜ਼ਾਂ ਨੂੰ ਲੈ ਕੇ ਜਾਂਦੇ ਆ। ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ ਕਿਉਂਕਿ ਇਲਾਜਾਂ ਦੇ ਵੱਡੇ ਵੱਡੇ ਬਿੱਲ ਬਣ ਜਾਂਦੇ ਆ, ਜਿਨ੍ਹਾਂ ਨੂੰ ਦੇਖਦਿਆਂ ਹੋਇਆਂ ਅਸੀਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਇੱਕ ਹਸਪੀਟਲ ਬਣਾਉਣਾ ਚਾਹੁੰਦੇ ਆ। ਜੇ ਸੰਗਤ ਸਾਨੂੰ ਸਹਿਯੋਗ ਦੇਊਗੀ, ਅਸੀਂ ਬੜੇ ਰਿਣੀ ਹੋਵਾਂਗੇ, ਬੜੇ ਧੰਨਵਾਦੀ ਆ। ਅੱਜ ਇੱਥੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਬਾਬਾ ਰਵਿੰਦਰ ਸਿੰਘ ਜੀ ਜੋਨੀ, ਸਵਾਮੀ ਅਨੰਤਾਨੰਦ ਜੀ ਜਲੂਰ ਧਾਮ ਤੋਂ ਹੋਰ ਅਨੇਕਾਂ ਮਹਾਂਪੁਰਸ਼ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਵੀ ਅਸੀਂ ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦੀਵਾਨ ਟੋਡਰਮੱਲ ਚੈਰੀਟੇਬਲ ਸੁਸਾਇਟੀ ਹਰ ਇੱਕ ਸਾਲ ਕੈਂਪ ਆਨੰਦ ਕਾਰਜ ਕਰਦੀ ਰਹਿੰਦੀ ਆ। ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ ਦਾਨੀ ਵੀਰਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਗਿਆਰਾਂ ਬੱਚੀਆਂ ਦੇ ਆਨੰਦ ਕਾਰਜ ਕੀਤੇ ਗਏ ਆ ਤੇ ਟੋਟਲ ਹੀ ਜਿੰਨਾ ਘਰੇਲੂ ਸਮਾਨ ਜਿਹੜਾ ਹੁੰਦਾ ਸਾਰਾ ਸਮਾਨ ਦਿੱਤਾ ਜਾ ਰਿਹਾ ਵਾ, ਲੀੜੇ, ਕੱਪੜੇ, ਬਿਸਤਰੇ, ਹਰ ਇੱਕ ਚੀਜ਼ ਜੋ ਲੋੜੀਂਦੀ ਹੁੰਦੀ ਆ। ਤੇ ਬਾਕੀ ਜਿਹੜੇ ਤੁਸੀਂ ਪੁੱਛਿਆ ਵਾ ਵੀ ਕਿਸੇ ਚੀਜ਼ ਦੀ ਸੰਘਰਸ਼ ਕਰਨ ਦੀ ਲੋੜ, ਸੰਘਰਸ਼ ਹਰੇਕ ਚੀਜ਼ 'ਚ ਕਰਨਾ ਪੈਂਦਾ ਜੀ, ਹੈ ਨਾ। ਇਸ ਵਾਰੀ ਹੜ੍ਹ ਆ ਗਏ ਸੀਗੇ, ਇਸ ਕਰਕੇ ਥੋੜ੍ਹਾ ਸੰਘਰਸ਼ ਵੱਡਾ ਰਿਹਾ ਤੇ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ। ਅਗਲੇ ਮਹੀਨੇ ਜਿਹੜੇ ਵਿਆਹ ਵਾ ਸਾਡੇ ਮਾਘ ਮਹੀਨੇ 'ਚ ਆ ਤੇ ਤੇਰਾਂ ਮਾਘ ਨੂੰ ਤੇਰਾਂ ਬੱਚੀਆਂ ਦੇ ਆਨੰਦ ਕਾਰਜ ਉਦੋਂ ਆ ਤੇ ਉਦੋਂ ਫਿਰ ਇੰਨੇ ਤੇਰਾਂ ਬੱਚੇ ਆਨੰਦ ਕਾਰਜ ਕਰਕੇ ਤੇਰਾਂ ਬੱਚੀਆਂ ਨੂੰ ਹੀ ਇੰਨਾ ਹੀ ਸਮਾਨ ਦਿੱਤਾ ਜਾਣਾ।